ਸੋ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੀ ਸਵਾਗਤ ਹੈ। ਸਾਥੀਓ, ਮੈਂ ਹਰੀਸ਼ ਭੰਡਾਰੀ ਔਰ ਅੱਜ ਮੇਰੇ ਨਾਲ ਜੁੜ ਚੁੱਕੇ ਨੇ ਕੈਮਰੇ ਤੇ ਸਾਂਈ ਹਰੀ ਗੁਲਜ਼ਾਰ ਜੀ। ਸਾਂਈ ਜੀ, ਦੱਸੋ ਕਿ ਜਿਹੜਾ ਅ, ਕਾਦਰੀ ਘਰਾਣੇ ਵਿੱਚ ਅ, ਪਗੜੀ ਦੀ ਰਸਮ ਅਦਾਇਗੀ ਹੋਈ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਹਾਂਜੀ ਜੀ, ਮੈਂ ਮੇਰੇ ਗੁਰੂ ਜੀ ਬਾਪੂ ਮਲਕੀਤ ਸ਼ਾਹ ਕਾਦਰੀ ਜੀ ਔਰ ਦਰਬਾਰ ਲੱਖ ਦਾਤਾ ਦਰਬਾਰ ਪੱਦੀ ਜਗੀਰ, ਜਿੱਥੇ ਕਿ ਇੱਕੀ ਜੂਨ ਮੇਲਾ ਸੀ ਔਰ ਅਸੀਂ ਵੀ ਗਏ ਬਾਪੂ ਦੇ ਦਰਬਾਰ ਤੇ।
ਜੀ
ਉੱਥੇ ਗੁਰੂ ਧਾਰਨਾ ਹੋਈ ਹੈ ਜੀ, ਜੋ ਕਾਦਰੀ ਸਿਲਸਿਲਾ ਚੱਲਦਾ, ਕਾਦਰੀ ਘਰਾਣਾ, ਉਹਦੇ ਵਿੱਚ ਪਗੜੀ ਰਸਮ ਹੋਈ ਹੈ ਜੀ।
ਜੀ
ਬਾਪੂ ਜੀ ਨੇ ਆਸ਼ੀਰਵਾਦ ਦਿੱਤਾ ਜੀ, ਗੁਰੂ ਜੀ ਨੇ, ਔਰ ਪਗੜੀ ਰਸਮ ਸੀ ਜੀ ਕਾਦਰੀ ਘਰਾਣੇ ਦੀ।
ਜੀ। ਸੋ ਥੋੜੀ ਵਿਸਥਾਰ ਨਾਲ ਜਾਣਕਾਰੀ ਦਿਓਗੇ ਕਿਸ ਤਰ੍ਹਾਂ ਦੇ ਸਮਾਗਮ ਉਲੀਕੇ ਗਏ ਸਨ?
ਹਾਂਜੀ, ਮੇਲਾ ਸੀਗਾ ਜੀ, ਮੇਲੇ ਵਿੱਚ ਬਹੁਤ ਸਾਰੇ ਫਕੀਰ ਆਏ ਆ ਔਰ ਉਹਦੇ ਅਮ, ਅਹ, ਵਿੱਚ ਬਾਪੂ ਜੀ ਨੇ ਪਗੜੀ ਰਸਮ ਕੀਤੀ ਆ।
ਜੀ
ਹਰੀ ਗੁਲਜ਼ਾਰ ਤੋਂ ਗੁਲਜ਼ਾਰ ਕਾਦਰੀ ਨਾਮ ਦਿੱਤਾ, ਯਾਨੀ ਕਾਦਰੀ ਘਰਾਣੇ ਵਿੱਚ ਅਸੀਂ ਚਲੇ ਗਏ ਜੀ।
ਜੀ ਬਿਲਕੁਲ। ਔਰ ਤੁਸੀਂ ਤਾਂ ਹੁਣੀ ਦੱਸਿਆ ਕਿ ਹਰੀ ਗੁਲਜ਼ਾਰ ਤੋਂ ਕਾਦਰੀ ਜਿਹੜਾ ਵਾ ਗੁਲਜ਼ਾਰ ਕਾਦਰੀ ਨਾਮ ਦਿੱਤਾ ਹੈਗਾ ਵਾ, ਔਰ ਕੀ ਲੱਗਦਾ ਹੈ ਕਿ ਇਹ ਕਿਹੜੀ ਜਗ੍ਹਾ ਹੈਗੀ ਹੈ, ਸਾਰਾ ਵਿਸਤਾਰ ਨਾਲ ਦੱਸੋਗੇ ਅ, ਜੀ।
ਕਾਦਰੀ ਘਰਾਣਾ ਜੀ ਗੌਂਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਜਿੱਥੋਂ ਚੱਲਦਾ ਘਰਾਣਾ।
ਜੀ ਬਿਲਕੁਲ।
ਹਾਂਜੀ, ਬਸ ਤੇ ਉਸੇ ਉਹਨਾਂ ਦੇ ਚਰਨਾਂ ਵਿੱਚ, ਸਰਕਾਰ ਗੌਂਸ ਪਾਕ ਗਿਆਰ੍ਹਵੀਂ ਵਾਲੇ ਚਰਨਾਂ ਵਿੱਚ ਸਜਦਾ ਸਲਾਮ ਕਰਦੇ ਹਾਂ ਜੀ। ਉਹਨਾਂ ਦੇ ਚਰਨਾਂ ਵਿੱਚ ਲੱਗੇ ਹਾਂ, ਉਹਨਾਂ ਨੂੰ ਸਜਦਾ ਸਲਾਮ, ਉਹਨਾਂ ਦਾ ਨਾਮ ਲੈਣ ਲਈ ਅਸੀਂ ਉਹਨਾਂ ਦੇ ਚਰਨਾਂ ਵਿੱਚ ਲੱਗੇ ਹਾਂ ਜੀ।
ਸੋ ਜਿਹੜੇ ਤੁਹਾਡੇ ਆਉਣ ਵਾਲੇ ਟਰੈਕ ਹੋਣਗੇ, ਜਿਹੜੇ ਖਾਸ ਤੌਰ ਸੂਫੀਆਨਾ ਟਰੈਕ ਹੋਣਗੇ, ਉਹਨਾਂ ਦੇ ਉਹਨਾਂ ਬਾਰੇ ਦੱਸੋ ਕਿ ਅ, ਉੱਥੇ ਹੁਣ ਤੁਹਾਡਾ ਕੀ ਨਾਮ ਚੱਲੇਗਾ?
ਬਿਲਕੁਲ ਜੀ, ਗੁਲਜ਼ਾਰ ਕਾਦਰੀ ਚੱਲੇਗਾ ਜੀ, ਕਿਉਂਕਿ ਬਹੁਤ ਇੱਕ ਕਿਸਮਤ ਵਾਲੇ ਆ ਕਿ ਮੇਰੇ ਬਾਪੂ ਜੀ ਨੇ ਮੈਨੂੰ ਕਾਦਰੀ ਨਾਮ ਦਿੱਤਾ ਜੀ, ਉਹਨਾਂ ਦੇ ਚਰਨਾਂ ਨਾਲ ਗੌਂਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੇ ਨਾਲ ਜੋੜਿਆ ਜੀ।
ਜੀ ਜੀ। ਸੋ ਇਹਨਾਂ ਚੀਜ਼ਾਂ ਦਾ ਕੋਈ ਬੰਦਸ਼ਾਂ ਜਾਂ ਕੋਈ ਸ਼ਰਤਾਂ ਵਗੈਰਾ ਵੀ ਹੁੰਦੀਆਂ ਕੁਛ?
ਹਾਂਜੀ, ਬੰਦਸ਼ਾਂ ਤਾਂ ਬਹੁਤ ਹੈ ਜੀ, ਔਰ ਬੰਦਸ਼ਾਂ ਬਹੁਤ ਹੈ ਬਈ ਹਰ ਇੱਕ ਬ- ਨੂੰ ਪਿਆਰ ਕਰਨਾ, ਬੱਚਾ ਚਾਹੇ ਬਜ਼ੁਰਗ, ਔਰ ਬਹੁਤ ਸਾਰੀਆਂ ਚੀਜ਼ਾਂ ਤੋਂ ਰਹਿਤ ਹੈ, ਝੂਠ ਨਹੀਂ ਬੋਲਣਾ ਔਰ ਬਸ ਬਜ਼ੁਰਗਾਂ ਦੀ ਸੇਵਾ ਕਰਨੀ ਜੀ, ਹਰ ਇੱਕ ਦੀ ਕਦਰ ਕਰਨੀ ਹੈ, ਬਸ ਕਦਰ ਕਰਨਾ ਹੀ ਕਾਦਰੀ ਘਰਾਣਾ ਹੈ।
ਜੀ ਜੀ। ਸੋ ਆਉਣ ਵਾਲੇ ਟਰੈਕਾਂ ਬਾਰੇ ਕੁਝ ਜਾਣਕਾਰੀ ਦਿਓਗੇ ਕਿ ਆਉਣ ਵਾਲੇ ਅ, ਜਿਵੇਂ ਕਿ ਮੇਲਿਆਂ ਦਾ ਵੀ ਜਿਹੜਾ ਹੈਗਾ ਦੌਰ ਚੱਲ ਰਿਹਾ ਹੈਗਾ ਔਰ ਇਹਨਾਂ ਦਿਨਾਂ 'ਚ ਹਰ ਇੱਕ ਜਿਹੜੀ ਸਿੰਗਰ ਦੀ ਮਸ਼ਰੂਫੀਅਤ ਬਣੀ ਰਹਿੰਦੀ ਹੈਗੀ ਆ, ਸੋ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੀ ਕਰਨ ਜਾ ਰਹੇ ਹੋ?
ਬਸ ਆਉਣ ਵਾਲੇ ਸਮੇਂ 'ਚ ਸੂਫੀਆਨਾ ਟਰੈਕ ਕਰ ਰਹੇ ਹਾਂ ਜੀ ਔਰ ਗੌਂਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੇ ਅਹ, ਚਰਨਾਂ ਨਾਲ ਲੱਗ ਕੇ ਜੋ ਵੀ ਉਹ ਬੁਲਾਉਣਗੇ, ਜੋ ਵੀ ਕਹਾਉਣਗੇ, ਜਿਸ ਪਾਸੇ ਨੂੰ ਉਹ ਤੋਰਨਗੇ, ਉਸੇ ਪਾਸੇ ਨੂੰ ਤੁਰਾਂਗੇ ਜੀ।
ਸਰ, ਥੋੜ੍ਹਾ ਜਾਣਕਾਰੀ ਦਿਓਗੇ ਕਿ ਇਸ ਮੌਕੇ ਜਿਹੜੀ ਅ, ਜੋ ਰੂਹਾਨੀ ਔਰ ਜਿਹੜੀਆਂ ਫਕੀਰੀ ਜਿਹੜੀਆਂ ਹੈਗੀਆਂ ਅ, ਰੱਬ ਰੂਪੀ ਜਿਹੜੀਆਂ ਸ਼ਖਸੀਅਤਾਂ ਪੁੱਜੀਆਂ ਇੱਥੇ ਜਿਹੜੀਆਂ, ਤੇ ਕੌਣ ਕੌਣ ਪੁੱਜੇ ਇੱਥੇ?
ਔਰ ਦਰਬਾਰ ਵਿੱਚ ਪੱਦੀ ਜਗੀਰ ਵਿੱਚ ਉਸ ਵੇਲੇ ਸਾਡੇ ਪੈਂਕੀ ਸ਼ਾਹ ਕਾਦਰੀ ਜੀ ਟਾਂਡੇ ਤੋਂ, ਹਰਪ੍ਰੀਤ ਸਾਡੇ ਭੈਣ ਜੀ ਹਰਪ੍ਰੀਤ ਸ਼ਾਹ ਕਾਦਰੀ ਜੀ ਜਲੰਧਰ ਤੋਂ ਪਹੁੰਚੇ ਆ ਜੀ, ਸਾਈਂ ਸ਼ਿੰਦੇ ਸ਼ਾਹ ਕਾਦਰੀ ਜੀ ਆਦਮਪੁਰ ਤੋਂ ਪਹੁੰਚੇ ਆ ਜੀ, ਸੀਮਾ ਸ਼ਾਹ ਕਾਦਰੀ ਜੀ ਔਰ ਜਲੰਧਰ ਤੋਂ ਅਹ, ਪਹੁੰਚੇ ਆ ਜੀ। ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਸੀ ਪਹੁੰਚੀਆਂ ਜੀ ਔਰ ਦਰਬਾਰ ਵਿੱਚ, ਔਰ ਜਿਨ੍ਹਾਂ ਦੀ ਅਹ, ਅ- ਅ- ਰਹਿਨਮਾਈ ਹੇਠ ਸਾਰਾ ਕੁਝ ਹੋਇਆ, ਜਿਨ੍ਹਾਂ ਨੇ ਬਹੁਤ ਸਾਰਾ ਸਾਡੇ ਮਾਣੀ ਸ਼ਾਹ ਕਾਦਰੀ ਜੀ ਅ, ਉੱਚੇ ਪਿੰਡ ਤੋਂ ਉਹ ਵੀ ਅ, ਆਸ਼ੀਰਵਾਦ ਦੇਣ ਲਈ ਪਹੁੰਚੇ ਆ ਜੀ।
ਜੀ।
ਔਰ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ ਜਿਨ੍ਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਸੋ ਤੁਸੀਂ ਇਸ ਚੀਜ਼ ਨੂੰ ਲੈ ਕੇ ਤੁਸੀਂ ਹੁਣ ਦੱਸਿਆ ਕਿ ਬੰਦਸ਼ਾਂ ਵੀ ਹੁੰਦੀਆਂ ਹੈਗੀਆਂ, ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਬਚਨਬੱਧ ਹੋ?
ਬਿਲਕੁਲ ਜੀ, ਗੁਰੂ ਦੇ ਪੂਰਨਿਆਂ ਤੇ ਗੁਰੂ ਜੋ ਕਹੂਗਾ ਉਹਦੇ ਪੂਰਨਿਆਂ ਤੇ ਚੱਲਾਂਗੇ ਜੀ। ਬਾਕੀ ਸ਼ਬਦ ਦੀ ਕਮਾਈ ਸਭ ਤੋਂ ਉੱਚੀ ਸੁੱਚੀ ਸ਼ਬਦ ਦੀ ਕਮਾਈ ਹੈ, ਹਨਾ ਜੀ। ਯਾਰ ਦੀ ਅਹ ਕਹਿੰਦੇ ਨੇ ਕਿ ਯਾਰੀ ਮਗਰ ਜਾਣਾ ਚਾਹੀਦਾ, ਪਿਆਰ ਮਗਰ, ਔਰ ਉਹਨਾਂ ਦੇ ਪਿਆਰ ਸਦਕਾ ਹੀ ਉਹਨਾਂ ਦੇ ਅਸੀਂ ਪੂਰਨਿਆਂ ਤੇ ਚੱਲਾਂਗੇ ਜੀ।
ਗੱਲਬਾਤ ਕਰਨ ਲਈ ਧੰਨਵਾਦ।
Subscribe now and press the bell icon. Never miss an update.